ਮੈਂ ਸੁਣਿਆ ਤੁਸੀਂ ਦੀਵਾਲੀ ਦੇ ਪਟਾਕੇ ਸਸਤੇ ਕਰਤੇ।
ਬਿਲਕੁਲ ਸਸਤੇ ਕਰਤੇ ਸਰ, ਮਿੱਟੀ ਦੇ ਭਾਅ। ਆ ਚੱਕੋ ਚਾਲੀ ਪੈਸੇ ਦੀ ਫੁੱਲਝੜੀ, ਇੱਕ ਰੁਪਏ ਦੀ ਫੁੱਲਝੜੀ, ਢਾਈ ਰੁਪਏ ਦੀ ਚੱਕਰੀ, ਦੋ ਰੁਪਏ ਦਾ ਅਨਾਰ ਜੀ, ਢਾਈ ਰੁਪਏ ਦਾ ਅਨਾਰ, ਨੌਂ ਰੁਪਏ ਦਾ ਬੁਲਟ ਡੱਬੀ, ਆਲੂ ਬੰਬ ਜੀ ਸਰ ਬਾਹੂਬਲੀ, ਸਭ ਤੋਂ ਸਸਤੀ ਚੱਕਰੀ ਪੈਂਤੀ ਰੁਪਏ। ਬੱਚਿਆਂ ਦੀ ਸਪੈਸ਼ਲ ਆਈਟਮ ਕਿੰਡਰ ਜੋਇਸ।
ਇਹ ਪਟਾਕਾ?
ਪਟਾਕੇ ਸਰ, ਇਹ ਖਾਣੇ ਵਾਲੀ ਆਈਟਮ ਨਹੀਂ ਹੈ ਜੀ, ਤੋਂ ਵਧੀਆ ਆਈਟਮ ਹੈ ਸਾਡੀ ਦੁਕਾਨ ਦੀ ਸਰ ਇਹ।
ਇਹ ਕੀ ਫੁੱਲਝੜੀ ਆ?
ਅਨਾਰ ਸਰ, ਅਨਾਰ। PUBG gun special item sir, selfie stick ਦੇਖੋ ਸਰ, ਬਟਰਫਲਾਈ ਸਾਡੀ ਦੁਕਾਨ ਦੀ ਸਭ ਤੋਂ ਲੇਟੈਸਟ ਆਈਟਮ।
ਕਮਾਲ ਆ ਭਾਜੀ, ਇਹਦੇ ਵਿੱਚ ਤਾਂ ਲਾਈਟਾਂ ਦੇ ਰੰਗ ਹੀ ਚੇਂਜ ਹੋ ਗਏ।
ਇੱਕ ਬੱਚਿਆਂ ਲਈ ਇਹ ਸੇਫ ਹੈ ਸਭ ਤੋਂ ਜ਼ਰੂਰੀ।
ਆਹ ਕੀ ਭਾਜੀ?
ਰਾਕਟ ਸਪੈਸ਼ਲ ਆਈਟਮ ਹੈ ਸਰ ਸਾਡੀ ਦੁਕਾਨ ਦੀ, ਸੌ ਰੁਪਏ ਦੇ ਦਸ ਪੀਸ।
ਆਵਲਾ ਅਨਾਰ ਤੁਸੀਂ ਅਮਰੀਕਾ ਤੋਂ ਮੰਗਾਇਆ?
ਅਮਰੀਕਾ ਤੋਂ ਮੰਗਾਇਆ ਸਪੈਸ਼ਲ ਦੀਵਾਲੀ ਮਨਾਉਣ ਵਾਸਤੇ। ਅਸ਼ੋਕਾ ਚੱਕਰੀ ਰਜੇਸ਼ਵਰੀ ਦੀ, ਪੰਜ ਸੌ ਸ਼ਾਟ, ਡੇਢ ਘੰਟਾ ਚੱਲੇਗਾ। ਦਸ ਤਰ੍ਹਾਂ ਦਾ ਪਿਆ ਸਾਡੇ ਕੋਲ, ਦਸ ਤਰ੍ਹਾਂ ਦਾ, ਲੋਕਾਂ ਦਾ ਇੱਕ ਇੱਕ ਪੀਸ ਹੁੰਦਾ।
ਇਹ ਟ੍ਰੇਨ ਵਾਲਾ
ਅਨਾਰ ਤਿੰਨ ਵਾਰ ਚੱਲੇਗਾ ਸਰ। ਹਜ਼ਾਰ ਵਾਲੀ ਲੜੀ ਆਪਣੇ ਪਾਸ ਸੌ ਰੁਪਏ ਤੋਂ ਸਟਾਰਟ ਹੈ।
ਸਰ, ਇੰਨਾ ਜ਼ਿਆਦਾ ਸਟਾਕ ਤੁਹਾਡੇ ਕੋਲ ਪਿਆ ਇੱਥੇ?
ਇਹ ਬੈਟ ਬਾਲ ਵਾਲਾ ਅਨਾਰ ਸਰ, ਇੱਥੋਂ ਅੱਗ ਲਗਾਓ ਸਰ ਇਹਨੂੰ, ਉਹਦੇ ਬਾਅਦ ਬਾਲ ਨੂੰ ਅੱਗ ਲੱਗਦੀ ਹੈ।
ਤੇ ਬਹੁਤ ਵੱਡੇ ਵੱਡੇ ਪਟਾਕੇ ਭਾਜੀ।
ਵੈਰਾਈਟੀ ਸਰ ਸਾਡੇ ਕੋਲ ਇੰਨੀ ਹੈ, ਛੱਤੀ ਘੰਟੇ ਚਾਹੀਦੇ ਦੇਖਣ ਨੂੰ।
ਛੱਤੀ ਘੰਟੇ।
ਜਿੰਨੇ ਰੌਕਟ ਬੰਬ ਮਿਲਣਗੇ ਸਰ, ਨਵੇਂ ਡਿਜ਼ਾਈਨ ਦੋ ਹਜ਼ਾਰ ਪੱਚੀ ਦੇ।
ਆ ਕੀ ਭਾਈ ਸਾਹਿਬ, ਇਹਨੇ ਬੰਦੂਕਾਂ ਰੱਖੀਆਂ?
ਇਹ ਇਹ ਵੀ ਅਨਾਰ ਹੈ ਜੀ ਸਰ, ਹਨੂਮਾਨ ਗਦਾ ਜੀ।
ਇਹ ਕੀ?
ਅਨਾਰ, ਅਨਾਰ ਸਰ, ਅਨਾਰ।
ਲੋਕੀ ਸਰ ਜੀ ਓਰੀਓ ਦੇ ਬਿਸਕੁਟ ਖਾਂਦੇ ਆ, ਤੁਸੀਂ ਕਹਿੰਦੇ
ਸਰ ਅਸੀਂ ਅਨਾਰ ਵੇਚਦੇ ਸਰ ਓਰੀਓ ਦੇ। ਸਰ ਇਹ ਪੰਜ ਸੌ ਸ਼ਾਟ ਹੈ ਜੋ ਬਾਜ਼ਾਰ ਦੇ ਵਿੱਚ ਦਸ ਹਜ਼ਾਰ ਦੇ ਵਿੱਚ ਵਿਕਦਾ ਹੈ ਤੇ ਸਾਡੀ ਦੁਕਾਨ ਤੇ ਛੇ ਹਜ਼ਾਰ ਰੁਪਏ ਦਾ ਇਹ। ਜੋ ਸਾਡੀ ਵੀਡੀਓ ਸ਼ੇਅਰ ਕਰੇਗਾ ਉਹਨੂੰ ਦਸ ਪੀਸ ਘਰ ਹੋਮ ਡਿਲੀਵਰੀ ਫ੍ਰੀ ਕੀਤੇ ਜਾਣਗੇ।
ਭਾਜੀ ਇੱਕ ਮਿੰਟ, ਲੋਕਾਂ ਨੂੰ ਕਲੀਅਰ ਕਰ ਦਿੰਦਾ, ਇਹ ਦਸ ਬੰਦਿਆਂ ਨੂੰ ਮਿਲਨੇ ਆ, ਇੱਕ ਇੱਕ ਬੰਦੇ ਨੂੰ ਇੱਕ ਇੱਕ ਮਿਲਣਾ। ਬਸ ਵੀਡੀਓ ਸ਼ੇਅਰ ਕਰਨੀ ਹੈ, ਵੈਸੇ ਹੀ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ Kurali ਵਿੱਚ ਖੁੱਲਰ ਫਾਇਰਵਰਕਸ ਦੇ ਸਭ ਤੋਂ ਸਸਤੇ ਪਟਾਕੇ ਮਿਲਦੇ ਆ। ਭਾਜੀ ਦਸ ਬੰਦੇ ਜਿਹਨਾਂ ਨੂੰ ਤੁਸੀਂ ਦੇਣੇ ਆ, ਤੁਸੀਂ ਕਹਿ ਦੋ ਬੰਦਾ ਸਿਰਫ ਵੀਡੀਓ ਸ਼ੇਅਰ ਕਰੇ, ਇੱਥੇ ਨਾਮ ਵੀ ਆਵੇ।
ਹਾਂਜੀ, ਸਿਰਫ ਉਰੇ ਨਹੀਂ ਆਉਣ ਦੀ ਲੋੜ ਸਰ, ਸਿਰਫ ਵੀਡੀਓ ਸ਼ੇਅਰ ਕਰੇ।
ਕਮੈਂਟਾਂ ਸ਼ਹਿਰ ਦਾ ਨਾਮ ਦੱਸਣਾ ਤਾਂ ਕਿ ਪਰਚੀਆਂ ਪੈ ਸਕੇ। ਇਹ ਲੱਕੀ ਵਿਨਰ ਨੂੰ ਮਿਲਦੇ ਆ ਤੇ ਦੀਵਾਲੀ ਵਾਲੇ ਦਿਨ ਇਹਦਾ ਨਾਮ ਕੱਢਣਾ। ਦੀਵਾਲੀ ਤੋਂ ਕੱਢਣਾ, ਦੀਵਾਲੀ ਤੋਂ ਇੱਕ ਹਾਂ ਚਲਾਣੇ ਆ।
ਦੀਵਾਲੀ ਤੋਂ ਇੱਕ ਦਿਨ ਪਹਿਲਾਂ ਕੱਢ ਦਾਂਗੇ ਸਰ, ਦੀਵਾਲੀ ਦੇ ਬੰਨੇ ਚਲਾਣੇ ਆ।
ਤੇ ਇਹਦੇ ਵਿੱਚ ਭਾਜੀ ਰੇਟ ਜਿਹੜਾ ਹੈਗਾ ਦਸ ਹਜ਼ਾਰ ਹੈਗਾ ਬਾਜ਼ਾਰ ਦਾ, ਤੁਹਾਡਾ ਰੇਟ ਤੁਸੀਂ ਮਤਲਬ ਸੱਠ ਹਜ਼ਾਰ ਦੇ ਪਟਾਕੇ ਫ੍ਰੀ,
ਬਾਜ਼ਾਰ ਦਾ ਰੇਟ ਸਰ ਦਸ ਹਜ਼ਾਰ ਰੁਪਏ ਹੈ, ਇਹ ਸੱਠ ਹਜ਼ਾਰ ਦੇ ਫ੍ਰੀ ਔਰ ਡੇਢ ਘੰਟੇ ਸ਼ਾਰਟ ਸ਼ਾਰਟ ਚੱਲੇਗਾ ਗਰੰਟੀ ਨਾਲ। ਸਰ ਸਾਡਾ ਇੱਕ ਖਾਸੀਅਤ ਹੈ, ਸਾਰਾ ਹੋਮ ਡਿਲੀਵਰੀ ਕਰਦੇ ਹਾਂ ਅਸੀਂ ਮਾਲ। ਸੋਨੀ ਦੇ ਡੰਡੇ ਸਰ ਸਾਰੇ ਜਿੰਨੇ ਲਿਸਟ ਦੇ ਵਿੱਚ ਹੈਗੇ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ ਡੰਡਿਆਂ ਦੇ ਵਿੱਚ, ਔਰ ਬਨੀਤਾ ਦੇ ਮਿਲ ਜਾਣਗੇ ਸਰ ਡੰਡੇ, ਸਾਰਾ ਅਨਾਰ, ਫੁੱਲਝੜੀ, ਚੱਕਰੀ ਸਾਰਾ ਕੁਝ ਮਿਲੇਗਾ ਸਰ।
ਉਹ ਵੀ ਕੋਕ ਦਾ।
ਕੌਕ ਦਾ ਸਾਰੀ ਵੈਰਾਈਟੀ ਮਿਲੇਗੀ। ਲਿਸਟ ਤੋਂ ਸੱਠ ਪਲੱਸ, ਜੋ ਪ੍ਰਿੰਟ ਤੋਂ ਲੈਣਾ ਤਾਂ ਸੱਤਰ ਲੈ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਜੀ ਇਹ। ਪੰਜ ਵਾਰ ਚੱਲੇਗਾ ਅਨਾਰ, ਅਲੱਗ-ਅਲੱਗ ਰੰਗ ਚੱਲਣਗੇ। ਫਿਸ਼ ਵਾਲਾ ਅਨਾਰ ਜੀ, ਲੋਇਨ ਵਾਲਾ ਅਨਾਰ ਜੀ। ਸਰ ਚੱਕਰੀਆਂ ਸਾਡੇ ਪਾਸ ਤਿੰਨ ਚਾਰ ਸੌ ਤਰ੍ਹਾਂ ਦੀ ਵੈਰਾਈਟੀ ਪਈ ਹੈ। ਅਸ਼ੋਕਾ ਰਜੇਸ਼ਵਰੀ ਦੀ ਤੀਹ ਰੁਪਏ, ਪੈਂਹਠ ਰੁਪਏ।
ਤੁਸੀਂ ਜਾਣ ਕੇ ਭਾਜੀ ਰੇਟ ਦੇਈ ਜਾਂਦੇ ਆ, ਮੁੜ ਕੇ ਤੁਸੀਂ ਮਾਲ ਮੂਲ ਦੇਣਾ ਨਹੀਂ।
ਜੋ ਅਸੀਂ ਵੀਡੀਓ ਦੇ ਵਿੱਚ ਬੋਲ ਰਹੇ ਸਰ, ਸਭ ਤੋਂ ਬੜੇ ਹੋਲਸੇਲਰ ਆ Kurali ਦੇ ਵਿੱਚ ਅਸੀਂ, ਜਿੰਨਾ ਮਰਜ਼ੀ ਮਾਲ ਲੈ ਲਓ, ਕੋਈ ਦਿੱਕਤ ਨਹੀਂ।
ਗਿਆਰਾਂ ਰੁਪਏ ਦਾ ਬਾਹੂਬਲੀ, ਇਹ ਤਾਂ ਮਾਲ ਹੀ ਨਹੀਂ ਲੋਕਾਂ ਤੋਂ
ਬਾਹੂਬਲੀ ਲੋਕਾਂ ਕੋਲ ਮਾਲ ਸਰ ਸਾਡੇ ਕੋਲ ਫੁੱਲ ਸਟਾਕ ਇਹਦਾ। ਦੇਖੋ ਸਰ ਇੱਕੀ ਸੈਂਚੁਰੀ ਸੋਨੀ ਦੀ ਸਰ ਸਪੈਸ਼ਲ ਆਈਟਮ ਹੈ, ਜਿੰਨੇ ਮਰਜ਼ੀ ਪੀਸ ਲੈ ਲਓ ਸਰ ਸਾਡੇ ਕੋਲ।
ਸੋਨੇ ਦੀ।
ਲੋਕਾਂ ਦੇ ਬਾਜ਼ਾਰ ਦੇ ਵਿੱਚ ਲੋਕਾਂ ਕੋਲ ਦੋ ਦੋ ਪੀਸ ਹੁੰਦੇ, ਸਾਡੇ ਕੋਲ ਪੰਜ ਸੌ ਪੀਸ ਪਿਆ ਜੀ।
ਇਹ ਬਾਜ਼ਾਰ ਮਿਲੇਗੀ ਨਹੀਂ। ਇੰਨਾ ਵੱਡਾ ਸ਼ਾਟ ਕੋਕ ਦਾ ਹਾਜ਼ਰ ਪਿਆ ਇਹ ਸਾਰੇ ਸਟਾਕ 'ਚ।
ਇਹ ਬਹੱਤਰ ਸ਼ਾਟ ਹੈ ਸਰ, ਪੂਰੇ ਫੁੱਲ ਸਟਾਕ ਮਿਲੇਗਾ ਕੌਕ ਬ੍ਰਾਂਡ 'ਚ, ਜਿਹੜਾ ਮਰਜ਼ੀ ਆਈਟਮ ਲੈ ਲਓ।
ਸਰ ਫੁੱਲ ਚੜੀਆਂ ਵੀ ਤੁਹਾਡੇ ਤੋਂ ਚਾਲੀ ਤੋਂ ਪੰਜਾਹ ਤਰ੍ਹਾਂ ਦੀਆਂ,
ਤੇ ਵੈਰਾਈਟੀ ਹੈ ਸਰ ਸਿਰਫ ਇਹ ਪੀਸ ਜਿੰਨੇ ਮਰਜ਼ੀ ਲੈ ਲਓ ਸਰ, ਬੰਦ ਪੇਟੀਆਂ ਮਿਲਣਗੀਆਂ।
ਔਰ ਪੀਸ ਇਹਦੇ ਵਿੱਚ ਵੀ।
ਸੌ ਤਰ੍ਹਾਂ ਦੀ ਵੈਰਾਈਟੀ ਹੈ ਸਰ ਮਿੱਟੀ ਦੇ ਨਾਲ।